ਇੱਕ ਅਖੌਤ ਆਪਾਂ ਆਮ ਹੀ ਪਿੰਡਾਂ ਵਿੱਚ ਸੁਣਦੇ ਆ ਕਿ ਜੱਟ ਪਾਣੀ ਦੀ ਵਾਰੀ ਪਿੱਛੇ ਬੰਦਾ ਵੱਢ ਦਿੰਦੇ ਆ। ਇਸ ਇਨਸਾਨੀ ਮਾਨਸਿਕਤਾ ਨੂੰ ਸਮਝ ਕੇ ਕਾਰਪੋਰੇਟ ਜਗਤ ਨੇ ਇਹਨੂੰ ਖੂਬ ਆਪਣੇ ਫਾਇਦੇ ਲਈ ਵਰਤਿਆ। ਲੋਕਾਂ ਨੂੰ ਪਾਣੀ ਦੇ ਨਾਂ ਤੇ ਲੜਾ ਛੱਡਿਆ ਤੇ ਆਪ ਖੂਬ ਕਮਾਈ ਕੀਤੀ। ਕਿਵੇਂ? ਪਹਿਲਾਂ ਅਸੀਂ ਤੁਹਾਨੂੰ ਇਹ ਸਮਝਾਉਂਦੇ ਹਾਂ ਕਿ ਲੋਕ ਪਾਣੀ ਦੇ ਨਾਂ ਤੇ ਲੜੇ ਕਿਵੇਂ। ਉਹ ਵੇਖੋ, ਹੁਣ ਪਿੱਛੇ ਜਿਹੇ ਭਾਰਤ ਨੇ ਸਿੰਧੂ ਜਲ ਸਮਝੌਤਾ ਰੱਦ ਕਰ ਦਿੱਤਾ। ਇੱਕ ਹਿਸਾਬ ਨਾਲ ਬਖੇੜਾ ਖੜ੍ਹਾ ਹੋ ਗਿਆ। ਭਾਰਤ ਵਾਸੀ ਨੇ ਆਖਿਆ ਕਿ ਚੰਗਾ ਕੀਤਾ, ਕਿਉਂਕਿ ਸਾਡੇ ਕੋਲ ਪਾਣੀ ਹੁਣ ਜ਼ਿਆਦਾ ਹੋਊਗਾ, ਤੇ ਪਾਕਿਸਤਾਨੀਆਂ ਨੇ ਆਖਿਆ ਵੀ ਮਾੜਾ। ਆਖਰ ਤੇ ਲੋਕ ਹੀ ਆ ਨਾ ਦੋਵੇਂ ਪਾਸੇ। ਹੁਣ ਇੱਕ ਅਜਿਹਾ ਮਸਲਾ ਖੜ੍ਹਾ ਹੋ ਗਿਆ ਜਿਹਨੂੰ ਦੋਵਾਂ ਮੁਲਕਾਂ ਦੀਆਂ ਸਰਕਾਰਾਂ ਚੋਣਾਂ ਦੇ ਮੌਕੇ ਬੜੀ ਵਾਰ ਬੜੀ ਸਿਆਣਪ ਨਾਲ ਵਰਤਿਆ ਕਰਨਗੀਆਂ ਤੇ ਆਪਣਾ ਮਤਲਬ ਕੱਢਿਆ ਕਰਨਗੀਆਂ, ਬਿਲਕੁਲ ਕਸ਼ਮੀਰ ਦੇ ਮਸਲੇ ਵਾਂਗੂ। ਚਲੋ ਆਪਾਂ ਇਹ ਕਹਿ ਦਿੰਦੇ ਆ ਕਿ ਇਹ ਤਾਂ ਮੁਲਕਾਂ ਦਾ ਮਸਲਾ, ਏਡੇ ਵੱਡੇ ਲੈਵਲ ਦੀ ਗੱਲ ਆਪਾਂ ਨਹੀਂ ਕਰਦੇ, ਛੱਡੋ ਇਹਨੂੰ। ਤਾਂ ਫਿਰ ਗੱਲ ਕਰਦੇ ਆਪਾਂ ਹਰਿਆਣਾ, ਰਾਜਸਥਾਨ ਤੇ ਪੰਜਾਬ ਦਰਮਿਆਨ ਚੱਲਦੇ ਪਾਣੀ ਦੇ ਝਗੜੇ ਦੀ। SYL ਨਹਿਰ ਦਾ ਝਗੜਾ, ਇਹ ਤਾਂ ਹਰਿਆਣੇ ਤੇ ਪੰਜਾਬ ਦੇ ਦਰਮਿਆਨ ਆ। ਉਂਝ ਤਿੰਨਾਂ ਰਾਜਾਂ ਵਿੱਚ ਇੱਕ ਹਿਸਾਬ ਨਾਲ ਇਹ ਝਗੜਾ ਕਿ ਪੰਜਾਬ ਕਹਿੰਦਾ ਸਾਡਾ ਪਾਣੀ ਤੁਸੀਂ ਮੁਫਤ ਵਿੱਚ ਲੁੱਟਦੇ ਪਏ ਹੋ, ਇਹਦੇ ਤੇ ਹੱਕ ਸਾਡਾ ਬਣਦਾ। ਹਾਲਾਂਕਿ ਦੂਜੇ ਰਾਜ ਕਹਿੰਦੇ ਕਿ ਨਹੀਂ, ਕੱਲਾ ਇਹ ਤੁਹਾਡਾ ਹੱਕ ਨਹੀਂ ਆ, ਇਹਦੇ ਤੇ ਸਾਡਾ ਵੀ ਹੱਕ ਆ। ਅੱਜ ਅਸੀਂ ਇਸ ਬਹਿਸ ਵਿੱਚ ਨਹੀਂ ਪੈਣਾ ਕਿ ਹੱਕ ਕਿਹਦਾ ਬਣਦਾ ਤੇ ਕਿਹਦਾ ਨਹੀਂ ਬਣਦਾ, ਇਹ ਅੱਡ ਵਿਸ਼ਾ। ਅੱਜ ਅਸੀਂ ਤੁਹਾਡਾ ਜਿਸ ਮੁੱਦੇ ਵੱਲ ਧਿਆਨ ਦਿਵਾਉਣਾ ਚਾਹੁੰਦੇ ਹਾਂ, ਉਹ ਇਹ ਆ ਕਿ ਸਾਨੂੰ ਇਸ ਵਿਸ਼ੇ ਤੇ ਉਲਝਾ ਕੇ ਕਿਵੇਂ ਸਾਡੀ ਲੁੱਟ ਕੀਤੀ ਜਾ ਰਹੀ ਆ, ਜਿਸ ਲੁੱਟ ਦੇ ਨਾਲ ਤਿੰਨਾਂ ਸੂਬਿਆਂ ਦੇ ਲੋਕ ਪ੍ਰਭਾਵਿਤ ਹੋ ਰਹੇ ਆ। ਉਹ ਲੁੱਟ ਕੀ ਆ? ਉਸ ਲੁੱਟ ਨਾਲ ਤੁਹਾਡੇ ਘਰ ਵਿੱਚ ਕੈਂਸਰ ਵੰਡਿਆ ਜਾ ਰਿਹਾ ਤੇ ਕੈਂਸਰ ਨੂੰ ਇਲਾਜ ਉਹਦਾ ਕਰਨ ਵਾਸਤੇ ਜਾਂ ਕਹ ਲਓ ਉਹਨੂੰ ਕਿਉਰ ਕਰਨ ਵਾਸਤੇ ਤੁਸੀਂ ਪੈਸਾ ਲਾ ਰਹੇ ਹੋ, ਜਿਹਦੇ ਨਾਲ ਤੁਹਾਡਾ ਸਰਮਾਇਆ ਵੀ ਜਾ ਰਿਹਾ ਤੇ ਤੁਹਾਡੇ ਜੀਆਂ ਦੀਆਂ ਜਾਨਾਂ ਵੀ ਜਾ ਰਹੀਆਂ। ਇਹ ਲੁੱਟ ਆ ਬਹੁਤ ਵੱਡੀ। ਵੇਖੋ, ਬੁੱਢੇ ਨਾਲੇ ਰਾਹੀਂ ਜਾਂ ਜਦੋਂ ਹਿਮਾਚਲ ਦੇ ਵਿੱਚੋਂ ਸਤਲੁਜ ਦਰਿਆ ਲੰਘਦਾ, ਉਹਦੇ ਵਿੱਚ ਇੰਨਾ ਕੁ ਜ਼ਿਆਦਾ ਫੈਕਟਰੀਆਂ ਦਾ ਕੈਮੀਕਲ ਪੈ ਜਾਂਦਾ, ਉਹੀ ਪਾਣੀ ਅੱਗੇ ਜਾ ਕੇ ਪੰਜਾਬ ਦੀ ਜੇ ਆਪਾਂ ਗੱਲ ਕਰੀਏ ਤਾਂ ਫਾਜ਼ਿਲਕਾ, ਬਠਿੰਡਾ ਬੈਲਟ, ਸਾਰੇ ਕਿਤੇ ਉਹੀ ਪਾਣੀ ਵਰਤਿਆ ਜਾਂਦਾ ਪੀਣ ਲਈ। ਰਾਜਸਥਾਨ ਵਿੱਚ ਵੀ ਫਿਰ ਇਹ ਨਹਿਰਾਂ ਜਾਂਦੀਆਂ, ਕਿੱਥੋਂ ਤੱਕ ਇਹ ਪਾਣੀ ਜਾਂਦਾ? ਹਨੂਮਾਨਗੜ੍ਹ, ਗੰਗਾਨਗਰ, ਜੈਸਲਮੇਰ ਤੱਕ ਇਹ ਪਾਣੀ ਜਾਂਦਾ, ਜਿੱਥੇ ਇਹ ਸਿਰਫ ਤੇ ਸਿਰਫ ਪੀਣ ਵਾਸਤੇ ਹੀ ਵਰਤਿਆ ਜਾਂਦਾ, ਕਿਉਂਕਿ ਆਪਾਂ ਸਾਰੇ ਜਾਣਦੇ ਕਿ ਉਸ ਇਲਾਕੇ ਵਿੱਚ ਥੱਲੇ ਵਾਲਾ ਪਾਣੀ ਪੀਣ ਯੋਗ ਨਹੀਂ ਹੈਗਾ। ਹੁਣ ਅਜਿਹੇ ਪੀਣ ਵਾਲੇ ਪਾਣੀ ਨੂੰ ਗੰਦਾ ਕੀਤਾ ਜਾ ਰਿਹਾ ਤੇ ਤਰਾਸਦੀ ਵੇਖੋ ਸਾਡੇ ਲੋਕਾਂ ਦੀ ਕਿ ਅਸੀਂ ਕੁਝ ਕਰ ਹੀ ਨਹੀਂ ਸਕਦੇ। ਇਹ ਪਾਣੀ ਪੀ ਪੀ ਕੇ ਇੱਕ ਤਾਂ ਸਾਰੀ ਇਹ ਬੈਲਟ ਕੈਂਸਰ ਦਾ ਸ਼ਿਕਾਰ ਹੋ ਗਈ। ਇੱਥੋਂ ਤੱਕ ਕਿ ਇੱਕ ਟ੍ਰੇਨ ਚੱਲਦੀ ਜਿਹਦਾ ਨਾਂ ਹੀ ਕੈਂਸਰ ਟ੍ਰੇਨ ਪੈ ਗਿਆ, ਜਿਹੜੀ ਬੀਕਾਨੇਰ ਤੱਕ ਜਾਂਦੀ ਹੈ, ਕਿਉਂਕਿ ਬੀਕਾਨੇਰ ਵਿੱਚ ਸਰਕਾਰੀ ਹਸਪੀਟਲ ਆ ਜਿਹਦੇ ਵਿੱਚ ਕੈਂਸਰ ਦਾ ਇਲਾਜ ਕੀਤਾ ਜਾਂਦਾ। ਇਲਾਜ ਤਾਂ ਕਿਹਦਾ ਹੋਇਆ, ਤੁਸੀਂ ਵੀ ਸਾਰੇ ਚੰਗੀ ਤਰ੍ਹਾਂ ਜਾਣਦੇ ਹੀ ਹੋ ਕਿ ਇਲਾਜ ਦੇ ਨਾਂ ਤੇ ਬਹੁਤ ਵੱਡੀ ਲੁੱਟ ਹੋ ਰਹੀ ਆ। ਹੁਣ ਜੇ ਕੋਈ ਕਹੇ ਕਿ ਸਰਕਾਰੀ ਹਸਪਤਾਲ ਵਿੱਚ ਖਰਚਾ ਬਹੁਤ ਘੱਟ ਆ, ਨਾ ਮਾਤਰ ਆ, ਤਾਂ ਭਾਈ ਜੇ ਸਰਕਾਰੀ ਹਸਪਤਾਲ ਨੇ ਕੋਈ ਸਰਮਾਇਆ ਲਾਇਆ ਵਾ, ਕੋਈ ਮਸ਼ੀਨਾਂ ਲਿਆਂਦੀਆਂ, ਕਿਉਂਕਿ ਕੈਂਸਰ ਦੀ ਇੱਕ ਮਸ਼ੀਨ ਲੈਣੀ ਹੋਵੇ, ਜੇ ਛੋਟੀ ਜਿਹੀ ਵੀ ਲੈਣੀ ਹੋਵੇ, ਤਾਂ ਨੈਟ ਤੇ ਰੇਟ ਚੈੱਕ ਕਰਕੇ ਵੇਖਿਓ, ਛੋਟੀ ਤੋਂ ਛੋਟੀ ਮਸ਼ੀਨ ਵੀ 6-7 ਕਰੋੜ ਦੀ ਆਉਂਦੀ ਆ।
ਤੇ ਇੱਕ ਮਸ਼ੀਨ ਨਾਲ ਇੱਥੇ ਇਲਾਜ ਨਹੀਂ ਹੋ ਸਕਦਾ, ਤੇ ਬਾਕੀ ਮਸ਼ੀਨਾਂ ਦੀ ਕੀਮਤ ਤਾਂ 15 ਤੋਂ ਲੈ ਕੇ 35 ਕਰੋੜ ਤੱਕ ਹੁੰਦੀ ਆ। ਹੋਰ ਵੀ ਬਹੁਤ ਮਹਿੰਗੀਆਂ ਮਹਿੰਗੀਆਂ ਮਸ਼ੀਨਾਂ ਜਿਹੜੀਆਂ ਜ਼ਰੂਰੀ ਹੁੰਦੀਆਂ ਇਹਦੇ ਇਲਾਜ ਲਈ। ਇਹ ਸਾਰੀਆਂ ਮਸ਼ੀਨਾਂ ਉੱਥੋਂ ਦੇ ਹਸਪੀਟਲ ਨੇ ਖਰੀਦੀਆਂ ਹੋਣਗੀਆਂ। ਕਿਹਦੇ ਪੈਸੇ ਨਾਲ? ਤੁਹਾਡੇ ਪੈਸੇ ਨਾਲ। ਇੱਕ ਲੁੱਟ ਆ। ਦੂਜਾ, ਜੇ ਤੁਸੀਂ ਕੋਈ ਕੀਮੋ ਕਰਵਾਉਂਦੇ ਹੋ, ਕੋਈ ਦਵਾਈਆਂ ਲੈਂਦੇ ਹੋ, ਕਿੰਨਾ ਜ਼ਿਆਦਾ ਪੈਸਾ ਤੁਹਾਡਾ ਲੱਗ ਜਾਂਦਾ। ਮੁੱਕ ਦੀ ਗੱਲ ਕਿ ਤੁਹਾਡਾ ਘਰ ਵੀ ਲੱਗ ਜਾਂਦਾ ਤੇ ਤੁਹਾਡਾ ਜੀਅ ਵੀ ਚਲਾ ਜਾਂਦਾ। ਮੌਤ ਵੀ ਬੜੀ ਤੜਫਾ ਵਾਲੀ ਹੁੰਦੀ। ਆਪਾਂ ਸਾਰੇ ਜਾਣਦੇ ਹਾਂ ਕਿ ਕੈਂਸਰ ਦੀ ਮੌਤ ਕਿੰਨੀ ਭਿਆਨਕ ਹੁੰਦੀ ਆ। ਇਸ ਸਾਰੀ ਲੁੱਟ ਨੂੰ ਰੋਕਣ ਲਈ ਜਿਹੜੇ ਪੰਜਾਬ ਦੇ ਵਿੱਚ ਸੋਸ਼ਲਿਸਟ ਆ, ਜਿਵੇਂ ਲੱਖਾ ਸਿਧਾਣਾ, ਅਮਿਤੋਜ ਮਾਨ, ਉਹਨਾਂ ਨੇ ਮੋਰਚਾ ਵੀ ਲਾਇਆ ਸੀ ਲੁਧਿਆਣੇ ਕਿ ਬੁੱਢੇ ਨਾਲੇ ਰਾਹੀਂ ਜਿਹੜਾ ਕੈਮੀਕਲ ਪੰਜਾਬ ਦੇ ਸਤਲੁਜ ਦਰਿਆ ਵਿੱਚ ਸੁੱਟਿਆ ਜਾ ਰਿਹਾ, ਉਹ ਬੰਦ ਕਰੋ, ਪਰ ਕੁਝ ਵੀ ਨਹੀਂ ਹੋਇਆ। ਸਾਨੂੰ ਤਾਂ ਇਉਂ ਲੱਗਦਾ ਕਿ ਇਹ ਸਾਰੇ ਕਾਹੇ ਪਿੱਛੇ ਮੈਡੀਕਲ ਮਾਫੀਆ, ਜਿਹਨੂੰ ਕਾਰਪੋਰੇਟਸ ਵੀ ਕਹਿ ਦਿੰਦੇ ਆ, ਜਿਹਦੇ ਅੱਗੇ ਸੈਂਟਰ ਦੀ ਸਰਕਾਰ ਆ ਜਿਹੜੀ, ਭਾਵੇਂ ਉਹ ਕਾਂਗਰਸ ਹੋਵੇ, ਭਾਵੇਂ ਭਾਜਪਾ ਹੋਵੇ, ਉਹ ਵੀ ਬੇਵੱਸ ਆ। ਤੇ ਸੂਬਿਆਂ ਦੀਆਂ ਸਰਕਾਰਾਂ, ਹਰਿਆਣਾ ਦੀ ਭਾਜਪਾ ਸਰਕਾਰ ਹੋ ਗਈ, ਰਾਜਸਥਾਨ ਦੀ ਭਾਜਪਾ ਸਰਕਾਰ ਹੋ ਗਈ, ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਹੋ ਗਈ, ਸਾਰੀਆਂ ਬੇਵੱਸ ਨਜ਼ਰ ਆਉਂਦੀਆਂ, ਕੋਈ ਕੁਛ ਨਹੀਂ ਕਰ ਸਕਦਾ। ਤੇ ਸਭ ਤੋਂ ਵੱਡੀ ਤਰਾਸਦੀ ਸਾਡੀ ਇਹ ਆ ਕਿ ਸਾਡੇ ਲੋਕ ਇਹਨੂੰ ਇੱਕ ਮੁੱਦੇ ਵਜੋਂ ਅਹਿਮੀਅਤ ਹੀ ਨਹੀਂ ਦਿੰਦੇ ਪਏ ਕਿ ਅਸੀਂ ਮਰਦੇ ਪਏ ਆ। ਸਾਡੇ ਲੋਕਾਂ ਲਈ ਇਹ ਕੋਈ ਮੁੱਦਾ ਹੀ ਨਹੀਂ ਆ। ਘੱਟੋ ਘੱਟ ਉਹ ਲੋਕ ਤਾਂ ਇਸ ਮੁੱਦੇ ਦੀ ਗੱਲ ਕਰੋ ਘੱਟੋ ਘੱਟ, ਜਿਹੜੇ ਇਹਦਾ ਸ਼ਿਕਾਰ ਹੋ ਰਹੇ ਆ, ਜਿਹੜੇ ਇਸ ਗੰਦਲੇ ਪਾਣੀ ਨੂੰ ਪੀਣ ਲਈ, ਇਸ ਕੈਂਸਰ ਦੇ ਘਰ ਨੂੰ ਪੀਣ ਲਈ ਮਜਬੂਰ ਨੇ। ਹੁਣ ਕਈ ਫੈਕਟਰੀਆਂ ਲਾਈਆਂ ਜਾ ਰਹੀਆਂ ਜਿਨ੍ਹਾਂ ਰਾਹੀਂ ਰਿਵਰਸ ਬੋਰਿੰਗ ਕਰਕੇ ਧਰਤੀ ਵਿੱਚ ਜ਼ਹਿਰ ਸੁੱਟਿਆ ਜਾ ਰਿਹਾ, ਜਿਵੇਂ ਕਿ ਜੀਰੇ ਫੈਕਟਰੀ ਲੱਗੀ ਸੀ, ਆਲਾ ਦੁਆਲਾ ਕਿੰਨਾ ਜ਼ਿਆਦਾ ਕੈਂਸਰ ਪ੍ਰਭਾਵਿਤ ਹੋਇਆ। ਸਾਡਾ ਕੋਈ ਆਪਣਾ ਸੱਜਣ ਵੀ ਸੀ, ਉਹਨੂੰ ਇੱਕਦਮ ਲੀਵਰ ਕੈਂਸਰ ਹੋਇਆ, ਪਤਾ ਹੀ ਨਹੀਂ ਲੱਗਾ ਤੇ ਮੌਤ ਹੋ ਗਈ। ਫਿਰ ਲੋਕਾਂ ਨੇ ਦਬਾਅ ਪਾਇਆ, ਉਹ ਬੰਦ ਕਰਵਾਈ, ਸੰਘਰਸ਼ ਲੜਿਆ, ਡਾਂਗੋ ਡਾਂਗੀ ਹੋਏ, ਫਿਰ ਜਾ ਕੇ ਬੰਦ ਹੋਈ ਸੀ। ਪਿੱਛੇ ਜਿਹੇ ਇੱਕ ਮਿੱਲ ਸੀ, ਕੀੜੀ ਮਿੱਲ, ਗੁਰਦਾਸਪੁਰ ਜ਼ਿਲ੍ਹੇ ਵਿੱਚ, ਉਹਨਾਂ ਨੇ ਦਰਿਆ ਬਿਆਸ ਵਿੱਚ ਕੋਈ ਕੈਮੀਕਲ ਪਾਤਾ ਜਿਹਦੇ ਨਾਲ ਮੱਛੀਆਂ ਤੇ ਕਿੰਨੇ ਸਾਰੇ ਜੀਵ ਜੰਤੂ ਮਰ ਗਏ ਤੇ ਸਿਰਫ ਕੁਝ ਲੱਖ ਰੁਪਏ ਜੁਰਮਾਨਾ ਹੋਇਆ ਸੀ ਉਹਨਾਂ ਨੂੰ। ਇੱਕ ਕਾਨੂੰਨ ਵੀ ਇੱਥੇ ਇਹਨਾਂ ਚੀਜ਼ਾਂ ਵਾਸਤੇ ਇੰਨਾ ਕੁ ਜ਼ਿਆਦਾ ਨਰਮ ਆ ਕਿ ਕਹਿਣ ਦੀ ਹੱਦ ਨਹੀਂ। ਜਿਹੜੇ ਇੰਨੇ ਲੋਕਾਂ ਦੀ ਸਿਹਤ ਨਾਲ ਇਸ ਤਰ੍ਹਾਂ ਕੁਦਰਤ ਨਾਲ ਖਿਲਵਾੜ ਕਰਦੇ, ਉਹਨਾਂ ਤੋਂ ਫਾਹੇ ਟੰਗ ਦੇਣਾ ਚਾਹੀਦਾ, ਪਰ ਨਹੀਂ, ਇੱਥੇ ਕੁਝ ਨਹੀਂ ਹੁੰਦਾ ਪਿਆ, ਕਿਉਂਕਿ ਸ਼ਾਇਦ ਇੱਥੇ ਮਨੁੱਖੀ ਜਾਨਾਂ ਦੀ ਵੀ ਪਰਵਾਹ ਨਹੀਂ ਕੀਤੀ ਜਾਂਦੀ। ਦੂਜੇ ਜੀਵ ਜੰਤੂਆਂ ਦੀ ਤਾਂ ਸਾਰ ਹੀ ਕਿੰਨੇ ਲੈਣੀ ਆ। ਇਹਦੇ ਬਾਰੇ ਜ਼ਰੂਰ ਸਾਨੂੰ ਕੋਈ ਨਾ ਕੋਈ ਪਹਿਲਕਦਮੀ ਕਰਨੀ ਚਾਹੀਦੀ ਆ ਆਪੋ ਆਪਣੇ ਇਲਾਕੇ ਦੇ ਤਿੰਨਾਂ ਸੂਬਿਆਂ ਦੇ ਲੋਕਾਂ ਨੂੰ। ਵੰਡ ਵੰਡਈਆ ਆਪਾਂ ਬਾਅਦ ਵਿੱਚ ਕਰ ਲਾਂਗੇ, ਪਹਿਲਾਂ ਪਾਣੀ ਸਾਫ਼ ਤਾਂ ਕਰਾ ਲਈਏ। ਘੱਟੋ ਘੱਟ ਜਿੰਨਾ ਜਿੰਨਾ ਮਿਲਦਾ ਪਿਆ ਆਪਾਂ ਨੂੰ ਪਾਣੀ, ਓਨਾ ਤਾਂ ਘੱਟੋ ਘੱਟ ਸਹੀ ਤਰੀਕੇ ਨਾਲ ਵਰਤ ਸਕੀਏ। ਉਹ ਤਾਂ ਨਾ ਸਾਨੂੰ ਕੈਮੀਕਲ ਵਾਲਾ ਮਿਲੇ, ਕਿਉਂਕਿ ਅਸੀਂ ਆਪਣੇ ਘਰ ਦੇ ਜੀਅ ਵੀ ਗਵਾਈ ਜਾਂਦੇ, ਪੈਸਾ ਵੀ ਗਵਾਈ ਜਾਂਦੇ ਆ।
ਆਪੋ ਆਪਣੇ ਜਿਹੜੇ ਇਲਾਕੇ ਆ, ਐਮਐਲਏਜ਼ ਆ, ਉਹਨਾਂ ਨੂੰ ਨਾਲ ਲਓ, ਕਿਉਂਕਿ ਵੋਟਾਂ ਸਾਰਿਆਂ ਨੂੰ ਚਾਹੀਦੀਆਂ ਹੁੰਦੀਆਂ। ਉਹਨਾਂ ਨਾਲ ਇੱਕ ਦਲੀਲ ਨਾਲ ਗੱਲ ਰੱਖੋ ਕਿ ਸਾਡੇ ਨਾਲ ਤੁਰੋ। ਗੱਲ ਅੱਗੋਂ ਆਪਣੇ ਮੰਤਰੀਆਂ ਤੱਕ, ਸੰਤਰੀਆਂ ਤੱਕ, ਮੁੱਖ ਮੰਤਰੀ ਨਹੀਂ ਪ੍ਰਧਾਨ ਮੰਤਰੀ ਤੱਕ ਪਹੁੰਚਾਓ ਕਿ ਇਹਦਾ ਕੁਛ ਨਾ ਕੁਛ ਕੀਤਾ ਜਾਵੇ, ਨਹੀਂ ਤਾਂ ਸਾਰੇ ਇਲਾਕੇ ਇਹੋ ਜਿਹੇ ਕੈਂਸਰ ਦੀ ਲਪੇਟ ਵਿੱਚ ਆ ਜਾਣਗੇ ਜਾਂ ਆ ਚੁੱਕੇ ਆ, ਜਿਹਦੇ ਅੱਗੋਂ ਪੀੜ੍ਹੀਆਂ ਤੱਕ ਅਸਰ ਰਹਿਣਗੇ। ਉਹੀ ਗੱਲ ਆ ਗਈ ਨਾ ਕਿ ਇਹ ਗੱਲ ਨਸਲਾਂ ਦੀ ਆ। ਇਸ ਲਈ ਸਾਨੂੰ ਬਹੁਤ ਜਲਦ ਧਿਆਨ ਦੇਣਾ ਚਾਹੀਦਾ ਤਿੰਨਾਂ ਰਾਜਾਂ ਦੇ ਲੋਕਾਂ ਨੂੰ, ਨਾ ਕਿ ਸਾਨੂੰ ਆਪਸ ਦੇ ਵਿੱਚ ਪਾਣੀ ਦੀ ਵੰਡ ਪਿੱਛੇ ਲੜਨਾ ਚਾਹੀਦਾ। ਵੰਡ ਦਾ ਮਸਲਾ ਵੀ ਹੱਲ ਹੋ ਸਕਦਾ ਜੇ ਸਰਕਾਰਾਂ ਦੀ ਨੀਤ ਹੋਵੇ, ਪਰ ਚਲੋ ਸਰਕਾਰਾਂ ਦਾ ਤਾਂ ਕੰਮ ਹੀ ਹੁੰਦਾ ਕਿ ਲੋਕਾਂ ਨੂੰ ਵੰਡ ਕੇ ਰੱਖੋ, ਕਿਉਂਕਿ ਉਹਨਾਂ ਦੀ ਰਾਜਨੀਤੀ ਲਈ ਇਹ ਬਹੁਤ ਜ਼ਰੂਰੀ ਆ। ਕਿਤੇ ਹਿੰਦੂ ਸਿੱਖ ਦੇ ਨਾਂ ਤੇ ਵੰਡਤਾ, ਕਿਤੇ ਪਾਣੀ ਦੇ ਮਸਲੇ ਤੇ ਵੰਡਤਾ, ਕਿਤੇ ਕਸ਼ਮੀਰ ਦੇ ਮਸਲੇ ਤੇ, ਜਿਵੇਂ ਮੁਲਕ ਵੰਡੇ ਗਏ ਸੀ। ਹੁਣ ਯੂਰਪ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦਾ ਰੌਲਾ ਨਹੀਂ ਹੈਗਾ, ਸਾਰਿਆਂ ਦੇ ਬਾਰਡਰ ਤਾਂ ਖੁੱਲੇ ਹੋਏ ਇੱਕ ਦੂਜੇ ਵਾਸਤੇ, ਲੋਕ ਸ਼ਰੇਆਮ ਆਉਂਦੇ ਜਾਂਦੇ ਆ। ਪਰ ਸਾਡੇ ਇਹਨਾਂ ਰੌਲਿਆਂ ਕਰਕੇ ਅਸੀਂ ਬਹੁਤ ਪਿੱਛੇ ਰਹਿ ਗਏ ਆ। ਪਰ ਜਿਹੜਾ ਆਪਣਾ ਸਭ ਤੋਂ ਅਹਿਮ ਫੋਕਸ ਆ ਕਿ ਬੰਦੇ ਦੀ ਜ਼ਿੰਦਗੀ ਲਈ ਪਾਣੀ ਬਹੁਤ ਜ਼ਿਆਦਾ ਜ਼ਰੂਰੀ ਆ ਤੇ ਪਾਣੀ ਸਾਫ਼ ਹੋਵੇ। ਪਿੱਛੇ ਜਦੋਂ ਕਰੋਨਾ ਕਾਲ ਆਇਆ ਸੀ ਤਾਂ ਕਿੰਨਾ ਜ਼ਿਆਦਾ ਇਹੀ ਪਾਣੀ ਸਾਫ਼ ਹੋ ਗਿਆ ਸੀ। ਕਿਉਂ? ਕਿਉਂਕਿ ਸਾਰਾ ਕੁਝ ਬੰਦ ਸੀ, ਫੈਕਟਰੀਆਂ ਤੱਕ ਵੀ ਬੰਦ ਸੀ। ਕਿਸ ਤਰੀਕੇ ਹੁਣ ਇਹ ਪਾਣੀ ਸਾਫ਼ ਹੋ ਸਕਦਾ, ਕਿਸ ਤਰੀਕੇ ਇਹ ਮੁੱਦਾ ਰਾਜਨੀਤਿਕ ਮੁੱਦਾ ਬਣ ਜਾਵੇ, ਇਹਦੇ ਲਈ ਸਾਨੂੰ ਸੋਚਣਾ ਪੈਣਾ ਕਿ ਜਿਹੜੇ ਆਪਣੇ ਐਮਐਲਏ ਵਗੈਰਾ, ਉਹਨਾਂ ਨੂੰ ਲੱਗੇ ਕਿ ਜੇ ਅਸੀਂ ਇਹ ਮੁੱਦਾ ਹੱਲ ਕਰਾਂਗੇ ਤਾਂ ਹੀ ਲੋਕ ਸਾਨੂੰ ਵੋਟਾਂ ਦੇਣਗੇ, ਜਾਂ ਕਿਸ ਤਰੀਕੇ ਇਹਦੇ ਬਾਰੇ ਆਪਾਂ ਸਰਕਾਰ ਤੇ ਦਬਾਅ ਬਣਾ ਸਕਦੇ ਹਾਂ। ਇਹ ਮਸਲਾ ਸਾਡੇ ਲਈ ਜ਼ਿੰਦਗੀ ਤੇ ਮੌਤ ਦੀ ਲੜਾਈ ਆ। ਜ਼ਿਆਦਾ ਗੰਦਲਾ ਪਾਣੀ ਰਾਜਸਥਾਨ ਵਿੱਚ ਜਾਂਦਾ। ਹੁਣ ਰਾਜਸਥਾਨ ਦੀ ਜਿਹੜੀ ਸੂਬਾ ਸਰਕਾਰ ਆ, ਉਹ ਵੀ ਭਾਜਪਾ ਦੀ ਆ ਤੇ ਉੱਤੇ ਕੇਂਦਰ ਵਿੱਚ ਵੀ ਭਾਜਪਾ ਸਰਕਾਰ ਆ। ਕਿਹੜਾ ਕੰਮ ਆ ਜਿਹੜਾ ਨਹੀਂ ਹੋ ਸਕਦਾ? ਕਿਉਂਕਿ ਸਾਰੀ ਤਾਕਤ ਦੋਵਾਂ ਸਰਕਾਰਾਂ ਕੋਲ ਹੁੰਦੀ ਟੋਟਲ, ਫਿਰ ਵੀ ਕਿਉਂ ਨਹੀਂ ਹੁੰਦਾ ਪਿਆ? ਪੰਜਾਬ ਦੇ ਲੋਕ ਤਾਂ ਪਹਿਲਾਂ ਹੀ ਚਾਹੁੰਦੇ ਵੀ ਨਹਿਰਾਂ ਸਾਫ਼ ਹੋਣ। ਜੇ ਕੋਈ ਲਾਮਬੰਦੀ ਕੇਂਦਰ ਸਰਕਾਰ ਜਾਂ ਕੋਈ ਨੋਟਿਸ ਕੱਢਦੀ ਆ ਜਾਂ ਕੇਂਦਰ ਸਰਕਾਰ ਕਰਦੀ ਆ, ਪੰਜਾਬ ਦੇ ਲੋਕ ਤਾਂ ਸਵਾਗਤ ਕਰਨਗੇ ਇਸ ਫੈਸਲੇ ਦਾ। ਸਗੋਂ ਇਹਦਾ ਪੰਜਾਬ ਭਾਜਪਾ ਨੂੰ ਵੀ ਫਾਇਦਾ ਹੀ ਮਿਲੂਗਾ। ਪਰ ਅਜਿਹਾ ਨਹੀਂ ਹੋਣਾ। ਕਿਉਂ ਨਹੀਂ ਹੋਣਾ? ਕਿਉਂਕਿ ਇਹ ਕੋਈ ਰਾਜਨੀਤਿਕ ਮੁੱਦਾ ਨਹੀਂ ਆ, ਪਹਿਲੀ ਗੱਲ ਹੈ। ਦੂਜਾ, ਇਹਦੇ ਬਾਰੇ ਲੋਕ ਜਾਗਰੂਕ ਨਹੀਂ ਆ ਕਿ ਅਸੀਂ ਮਰ ਕਿਉਂ ਰਹੇ ਹਾਂ। ਸੋ ਅਸੀਂ ਤੁਹਾਡਾ ਇਸ ਮੁੱਦੇ ਵੱਲ ਧਿਆਨ ਦਿਵਾਉਣਾ ਚਾਹੁੰਦੇ ਸੀ ਕਿ ਕਿਵੇਂ ਇੱਕ ਮੈਡੀਕਲ ਮਾਫੀਆ ਜਿਹੜਾ ਤੁਹਾਨੂੰ ਲੁੱਟ ਰਿਹਾ, ਤੁਹਾਨੂੰ ਮਾਰ ਰਿਹਾ ਤੇ ਤੁਸੀਂ ਕੁਝ ਨਹੀਂ ਕਰ ਪਾ ਰਹੇ।